ਇੱਦਾਂ ਹੀ ਆਪਾਂ ਦੇ ਸਕਦੇ ਹਾਂ। ਇਹਦੇ ਵਿੱਚ ਕਾਫੀ ਸਾਲਟ ਆ ਗਏ, ਬਹੁਤ ਚੰਗੇ ਰਿਜ਼ਲਟ ਆ ਇਸ ਦਵਾਈ ਦੇ, ਨੰਬਰ ਇੱਕ ਦਵਾਈ ਹੈਗੀ। ਆਪਾਂ ਭਰ ਲੈਣੀ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ Deworming ਦੇ ਉੱਤੇ, ਆਪਣੇ ਘਰ ਤੋਂ ਹੀ ਵੀਡੀਓ ਬਣਾ ਰਹੇ ਹਾਂ ਤੇ ਤੁਹਾਨੂੰ ਆਪਾਂ ਜਾਣਕਾਰੀ ਦੇਣੀ ਸੀ। ਅੱਜ ਆਪਾਂ Deworming ਕਰਨੀ ਸੀਗੀ ਤੇ ਉਹ ਤੁਹਾਨੂੰ ਜਾਣਕਾਰੀ ਦੇਣੀ ਆ ਵੀ Deworming ਕਰਨੀ ਜ਼ਰੂਰੀ ਹੈਗੀ ਤੇ ਕਿਹੜੀ ਆਪਾਂ ਦਵਾਈ ਨਾਲ ਕਰਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ Deworming ਆਪਾਂ ਕਰਨ ਲੱਗੇ, ਚਲੋ ਸੋਚਿਆ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਈਏ ਵੀ ਕਿਸ ਤਰ੍ਹਾਂ ਆਪਾਂ Deworming ਕਰ ਰਹੇ ਹਾਂ, ਕਿਉਂ ਜ਼ਰੂਰੀ ਹੈਗੀ ਤੇ ਕਿਹੜੀ ਦਵਾਈ ਹੈਗੀ, ਕਿੰਨੀ ਕਿੰਨੀ ਦੇਣੀ ਹੈਗੀ। ਸਾਰੀ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਇਹ ਦਵਾਈ ਹੈਗੀ ਵਿਰਬੈਕ ਕੰਪਨੀ ਦੀ ਨੈਲਜਾਨ। ਇਹ ਆਪਾਂ ਇੱਕ ਲੀਟਰ ਲਿਆਂਦਾ, ਆਪਾਂ ਸਾਰੇ ਪਸ਼ੂਆਂ ਨੂੰ ਦੇ ਸਕਦੇ ਹਾਂਗੇ ਕਿਉਂਕਿ ਪ੍ਰੈਗਨੈਂਸੀ ਵੀ ਸੇਫ ਆ। ਜੇ ਪਸ਼ੂ ਗੱਭਣ ਆ ਆਪਾਂ ਤਾਂ ਵੀ ਦੇ ਸਕਦੇ ਹਾਂਗੇ ਤੇ ਜੇ ਪਸ਼ੂ ਖਾਲੀ ਆ ਤਾਂ ਵੀ ਕੋਈ ਚੱਕਰ ਨਹੀਂ, ਛੋਟੇ ਵੱਡੇ ਮਤਲਬ ਏ ਟੂ ਜ਼ੈਡ ਆਪਾਂ ਸਾਰਿਆਂ ਨੂੰ ਇਹ ਦੇ ਸਕਦੇ ਹਾਂਗੇ ਦਵਾਈ। ਵਿਰਬੈਕ ਕੰਪਨੀ ਦੀ ਆ ਇਹ, ਆਪਾਂ ਇੱਕ ਲੀਟਰ ਲਿਆਂਦਾ ਸੀਗਾ, ਦੇਖ ਸਕਦੇ ਹੋ ਤੁਸੀਂ। ਤੇ ਇਹਦੇ ਵਿੱਚ ਕਾਫੀ ਸਾਲਟ ਆ ਗਏ, ਬਹੁਤ ਚੰਗੇ ਰਿਜ਼ਲਟ ਆ ਇਸ ਦਵਾਈ ਦੇ, ਨੰਬਰ ਇੱਕ ਦਵਾਈ ਹੈਗੀ। ਤੇ ਬਾਕੀ ਹਰੇਕ ਵਾਰੀ ਬਦਲ ਕੇ ਦੇਣੀ ਆ ਆਪਾਂ, ਤੇ ਆਪਾਂ ਸਾਰੇ ਪਸ਼ੂਆਂ ਨੂੰ ਅੱਜ ਦਿੰਨੇ ਆ ਜਿੰਨਿਆਂ ਨੂੰ ਵੀ ਦਿੱਤੀ ਗਈ। ਤੇ ਥੋੜ੍ਹਾ ਜਿਹਾ ਟਾਈਮ ਹੋ ਗਿਆ ਸੀ Deworming ਕਰੀ ਨੂੰ, ਵੈਸੇ ਤਿੰਨ ਤੋਂ ਚਾਰ ਮਹੀਨਿਆਂ ਦੇ ਵਿੱਚ ਦੇਣੀ ਚਾਹੀਦੀ ਹੈ, ਲਿਖ ਕੇ ਰੱਖਣਾ ਚਾਹੀਦਾ ਵੀ ਆਪਾਂ ਇਸ ਤਰੀਕ ਨੂੰ ਇਸ ਮਹੀਨੇ ਦੇ ਵਿੱਚ ਵੀ ਆਪਾਂ ਆਹ ਪਸ਼ੂਆਂ ਨੂੰ ਆਹ ਦਵਾਈ ਦਿੱਤੀ ਸੀ, ਨਾਂ ਵੀ ਲਿਖਣਾ ਚਾਹੀਦਾ ਦਵਾਈ ਦਾ। ਉਸ ਤੋਂ ਬਾਅਦ ਤਿੰਨ ਤੋਂ ਚਾਰ ਮਹੀਨਿਆਂ ਦੇ ਵਿੱਚ ਫਿਰ ਆਪਾਂ ਫੇਰ ਰਿਪੀਟ ਕਰਨੀ ਆ, ਉਦੋਂ ਦਵਾਈ ਆਪਾਂ ਬਦਲ ਕੇ ਦੇਣੀ ਹੈ। ਤੇ ਬਾਕੀ ਜੇ ਆਪਾਂ ਸਹੀ Deworming ਦੀ ਗੱਲ ਕਰੀਏ ਤਾਂ ਜਿਵੇਂ ਹੁਣ ਆਪਾਂ ਪਸ਼ੂਆਂ ਨੂੰ ਅੱਜ ਦੇਤੀ ਤਾਂ ਵੀਹ ਦਿਨਾਂ ਬਾਅਦ ਬੂਸਟਰ ਡੋਜ਼ ਉਹਦੀ ਦੁਬਾਰੇ ਦੇਣੀ ਚਾਹੀਦੀ ਆ। ਤੇ ਇਹਦੇ ਨਾਲ ਇੱਦਾਂ ਹੁੰਦਾ ਵੀ ਕਈ ਵਾਰੀ ਕੋਈ ਮਾੜੀ ਮੋਟੀ ਕੋਈ ਰਿਹਾਇਸ਼, ਕੋਈ ਅੰਡੇ ਉਂਡੇ ਕੀੜਿਆਂ ਦੇ ਕੋਈ ਰਹਿ ਜਾਂਦੇ ਕਈ ਵਾਰੀ ਹੈ ਨਾ, ਉਹ ਦੁਬਾਰੇ ਸਾਰੇ ਨਸ਼ਟ ਹੋ ਜਾਂਦੇ ਆ ਅਤੇ ਪ੍ਰੋਪਰ ਸਹੀ Deworming ਹੋ ਜਾਂਦੀ ਹੈਗੀ। ਅਤੇ ਇਹਦੇ ਵਿੱਚ ਤੁਸੀਂ ਸਾਲਟ ਦੇਖ ਸਕਦੇ ਹੋ, ਜਿਵੇਂ levamisole, hydrochloride, oxyclozanide, anhydrous copper sulphate, zinc sulphate ਅਤੇ ਕੋਬਾਲਟ ਸਲਫੇਟ ਸਸਪੈਂਸ਼ਨ। ਇਹ ਮਤਲਬ ਸਾਰਾ ਲਿਖਿਆ ਵਾ ਗਾ ਜੋ ਵੀ ਸਾਲਟ ਆ ਗਏ ਅਤੇ ਜਿੰਨੀ ਜਿੰਨੀ ਇਹਦੇ ਵਿੱਚ ਪਾਏ ਉਹ ਵੀ ਸਾਰਾ ਲਿਖਿਆ ਵਾ। ਅਤੇ ਥੱਲੇ ਲਿਖਿਆ ਵਾ ਸ਼ੇਕ ਵੈਲ ਬਿਫੋਰ ਯੂਜ਼, ਵੀ ਵਰਤਣ ਤੋਂ ਪਹਿਲਾਂ ਇਹਨੂੰ ਹਿਲਾਓ ਚੰਗੀ ਤਰ੍ਹਾਂ।
ਅਤੇ ਬਾਕੀ ਇਹਦਾ ਰੇਟ ਦੇਖ ਸਕਦੇ ਹੋ, ਸੱਤ ਸੌ ਪਝੱਤਰ ਰੁਪਈਏ ਇਹਦਾ ਰੇਟ ਆ ਲੀਟਰ ਦਾ। ਅਤੇ ਆਪਾਂ ਇੱਕ ਦੋ ਚੀਜ਼ਾਂ ਵਿੱਚ ਹੋਰ ਵੀ ਲਈਆਂ ਸੀਗੀਆਂ, ਚਲੋ ਥੋੜ੍ਹਾ ਜਿਹਾ ਆਪਾਂ ਨੂੰ ਲੈਸ ਕਰਕੇ ਇਹ ਸ਼ਾਇਦ ਸੱਤ ਕੁ ਸੌ ਦੇ ਏੜ ਗੇੜ ਆ ਗਈ ਹੋਵੇ, ਅਤੇ ਪ੍ਰੋਪਰ ਨਹੀਂ ਪਤਾ ਗਾ। ਅਤੇ ਬਾਕੀ ਇਹ ਬਾਡੀ weight ਦੇ ਹਿਸਾਬ ਨਾਲ ਦੇਣੀ ਹੁੰਦੀ ਆ, ਇਹ ਵੀ ਉੱਤੇ ਸਾਰਾ ਲਿਖਿਆ ਹੋਇਆ ਇਹਦੇ, ਇੱਕ ਐਮ ਐਲ ਤਿੰਨ ਕੇ ਜੀ ਬਾਡੀ weight ਦੇ ਹਿਸਾਬ ਨਾਲ ਦੇਣੀ ਆ ਇਹ। ਅਤੇ ਉਹ ਤੁਸੀਂ ਅੰਦਾਜ਼ਾ ਲਾ ਲੈਣਾ, ਜਾਂ ਜਿਵੇਂ weight ਮਿਣਨ ਵਾਲੇ ਫੀਤੇ ਆਉਂਦੇ ਆ, ਜਾਂ ਜਿਵੇਂ ਕੋਈ ਨੌਲੇਜ ਰੱਖਦਾ ਬੰਦਾ, ਜਾਂ ਜਿਵੇਂ ਕੋਈ ਡਾਕਟਰ ਆ, ਉਹਨਾਂ ਤੋਂ ਤੁਸੀਂ ਪੁੱਛ ਕੇ ਇਕੱਲੇ ਇਕੱਲੇ ਪਸ਼ੂ ਦਾ ਵੀ ਇੰਨਾ ਕੁ ਵਜਨ ਹੋ ਸਕਦਾ, ਉਹਦੇ ਹਿਸਾਬ ਨਾਲ ਤੁਸੀਂ ਦੇਣੀ ਹੈਗੀ। ਅਤੇ ਜਾਂ ਤੁਹਾਨੂੰ ਅੰਦਾਜ਼ਾ ਹੈਗਾ ਤਾਂ ਤਾਂ ਵੀ ਦੇ ਸਕਦੇ ਹੋ, ਮਾੜਾ ਮੋਟਾ ਵੱਧ ਘੱਟ ਤਾਂ ਕੋਈ ਨਹੀਂ ਹੁੰਦਾ, ਪਰ ਜ਼ਿਆਦਾ ਨਾ ਫਰਕ ਪਵੇ। ਵੈਸੇ ਇਹ ਸੇਫ ਆ ਗਈ, ਨੁਕਸਾਨ ਇਹਦਾ ਕੋਈ ਨਹੀਂ ਹੈਗਾ ਗਾ। ਅਤੇ ਆਪਾਂ ਅੰਦਾਜ਼ੇ ਨਾਲ ਹੀ ਦੇ ਰਹੇ ਹੈਗੇ। ਅਤੇ ਵੀਡੀਓ 'ਚ ਐਂਡ ਤੱਕ ਜੁੜੇ ਰਹੋ, ਅਤੇ ਆਪਾਂ ਹੁਣ ਤੁਹਾਨੂੰ ਦੇ ਕੇ ਦਿਖਾਉਂਦੇ ਹੈਗੇ। ਜਿਵੇਂ ਹੁਣ ਇਹ ਕੱਟਾ ਬੈਠਾ ਪਹਿਲੇ ਨੰਬਰ 'ਤੇ ਨਾਗ ਦਾ, ਇਹਨੂੰ ਆਪਾਂ ਅੰਦਾਜ਼ੇ ਨਾਲ ਤੀਹ ਕੁ ਐਮ ਐਲ ਦੇਵਾਂਗੇ। ਅਤੇ ਬਾਕੀ ਸਰੰਜ ਜ਼ਰੂਰੀ ਹੈਗੀ, ਆਹ ਸਰੰਜ ਹੈਗੀ ਪੱਚੀ ਐਮ ਐਲ ਦੀ। ਸਰੰਜ ਨਾਲ ਸੌਖਾ ਹੋ ਜਾਂਦਾ ਦੇਣਾ, ਹੋਰ ਕਿਸੇ ਚੀਜ਼ ਨਾਲ ਔਖਾ ਹੋ ਜਾਂਦਾ, ਡੁੱਲ ਵੀ ਜਾਂਦੀ ਆ ਅਤੇ ਮੂੰਹ 'ਚ ਵੀ ਪਾਉਣੀ ਔਖੀ ਹੋ ਜਾਂਦੀ ਹੈਗੀ ਕੋਈ ਹੋਰ ਚੀਜ਼। ਅੱਗੇ ਆਪਾਂ ਵੱਡਿਆਂ ਨੂੰ ਗੋਲੀਆਂ ਦਿੰਦੇ ਹੁੰਦੇ ਹਾਂ ਟੈਬਲੇਟ, ਅਤੇ ਛੋਟਿਆਂ ਨੂੰ ਲਿਕੁਇਡ ਦਿੰਦੇ ਹੁੰਦੇ ਹਾਂ। ਇਸ ਵਾਰ ਆਪਾਂ ਸਾਰਿਆਂ ਨੂੰ ਲਿਕੁਇਡ ਦੇਣਾ ਗਾ। ਇਸ ਤਰ੍ਹਾਂ ਦੀ ਦਵਾਈ ਹੈ ਇਹ ਖੱਟੇ ਜਿਹੇ ਕਲਰ ਦੀ, ਆਪਾਂ ਭਰ ਲੈਣੀ ਆ। ਇੱਦਾਂ ਆਪਾਂ ਇਹ ਭਰ ਲੈਣੀ ਆ, ਖੱਟੇ ਕਲਰ ਦੇ ਵਿੱਚ ਹੈਗੀ। ਕੁਛ ਕੁ ਪਸ਼ੂਆਂ ਨੂੰ ਆਪਾਂ ਦੇ ਕੇ ਦਿਖਾ ਦਾਂਗੇ, ਕਿਉਂਕਿ ਸਾਰਿਆਂ ਨੂੰ ਨਹੀਂ ਦਿਖਾ ਸਕਦੇ, ਵੀਡੀਓ ਬਾਹਲੀ ਲੰਮੀ ਹੋ ਜੂਗੀ। ਤੇ ਹੁਣ ਆਪਾਂ ਆਹ ਕੱਟੇ ਨੂੰ ਦੇਣੀ ਆ, ਇੱਦਾਂ ਹੀ ਆਪਾਂ ਦੇ ਸਕਦੇ ਹਾਂ। ਪੱਚੀ ਐਮ ਐਲ ਦੀ ਸਰੰਜ ਆ ਇਹ, ਪੱਚੀ ਆਪਾਂ ਦੇ ਤਾ ਅਤੇ ਪੰਜ ਕੁ ਆਪਾਂ ਹੋਰ ਦੇ ਦਿੰਦੇ ਹਾਂ। ਸਰੰਜ ਨਾਲ ਦੇਣੀ ਸੌਖੀ ਹੈਗੀ। ਅਤੇ ਉਸ ਤੋਂ ਬਾਅਦ ਉਹ ਵੱਛੀ ਬੈਠੀ ਆ, ਉਹਨੂੰ ਦਿੰਦੇ ਹਾਂ ਆਪਾਂ। ਉਹਨੂੰ ਆਪਾਂ ਦੇ ਦਾਂਗੇ ਚਾਲੀ ਤੋਂ ਪੰਤਾਲੀ ਦੇ ਵਿੱਚ। ਗੱਭਣ ਆ ਉਹ ਦੋ ਕੁ ਮਹੀਨਿਆਂ ਦੀ। ਪਹਿਲਾਂ ਆਪਾਂ ਗੋਲੀ ਦਿੱਤੀ ਸੀਗੀ, ਉਦੋਂ ਤਾਂ ਉਹਨੇ ਗੋਲੀ ਲੈ ਲਈ ਸੀ ਵਧੀਆ। ਇਹ ਥੋੜ੍ਹਾ ਜਿਹਾ ਕਈ ਵਾਰੀ ਵੱਛੀਆਂ ਡਰ ਜਾਂਦੀਆਂ ਗੀਆਂ।
ਥੋੜ੍ਹਾ ਜਿਹਾ ਨਾ ਮੂੰਹ ਨੀਵਾਂ ਰਹਿੰਦਾ ਗਾ, ਥੋੜ੍ਹੀ ਜਿਹੀ ਬਾਹਰ ਕੱਢਤੀ ਉਹਨੇ। ਕੈਮਰਾਮੈਨ ਕੋਈ ਹੈ ਨਹੀਂ ਸੀਗਾ ਤੇ ਆਪਾਂ ਉਧਰ ਖੁਰਨੀ ਤੇ ਬੰਨ੍ਹ ਕੇ ਦਿੰਨੇ ਆ ਉਹਨੂੰ ਦੁਬਾਰੇ। ਖੁਰਨੀ ਤੇ ਬੰਨ੍ਹ ਕੇ ਉੱਥੇ ਆਪਾਂ ਢਿੱਲੀ ਕਰ ਲਈ ਇਹਨੇ ਹੁਣ, ਤੇ ਮੂੰਹ ਇਹਦਾ ਤਾਂ ਨੂੰ ਰਹੀ ਐਂ ਤਾਂ ਲੈ ਗਈ ਤੇ ਕੋਹੇ ਖੋਲ ਥੋੜ੍ਹਾ ਜਿਹਾ ਡਰਦੀ ਹੈ। ਇਸ ਤਰ੍ਹਾਂ ਆਪਾਂ Deworming ਕਰਨੀ ਆ। ਤੇ ਤਾਂ ਮੂੰਹ ਉਹਦਾ ਰਖਾ ਲਿਆ ਸੀ, ਦੋ ਕੁ ਮਿੰਟ ਚੱਕ ਕੇ ਰੱਖ ਲਿਆ ਸੀਗਾ ਤਾਂ ਕਿ ਦਵਾਈ ਅੰਦਰ ਲੰਘ ਜੇ, ਕਈ ਵਾਰੀ ਕੱਢ ਦਿੰਦਾ ਪਸ਼ੂ। ਤੇ ਇਸ ਤਰ੍ਹਾਂ Deworming ਜ਼ਰੂਰੀ ਆ ਕਰਨੀ ਤਿੰਨਾਂ ਤੋਂ ਚਾਰਾਂ ਮਹੀਨਿਆਂ ਦੇ ਵਿੱਚ ਵਿੱਚ, ਤੇ ਬਹੁਤ ਵਧੀਆ ਦਵਾਈ ਹੈਗੀ ਇਹ। ਤੇ ਅੱਜ ਕਰਨੀ ਸੀਗੀ ਤਾਂ ਸੋਚਿਆ ਚਲੋ ਆਪਾਂ ਵੀਡੀਓ ਸ਼ੇਅਰ ਕਰ ਦਈਏ, ਕਿਉਂਕਿ ਜੇ ਆਪਾਂ Deworming ਨਹੀਂ ਕਰਦੇ ਤਾਂ ਪੇਟ ਦੇ ਵਿੱਚ ਜੋ ਕੀੜੇ ਹੋ ਜਾਂਦੇ ਹੈਗੇ ਉਹ ਖੁਰਾਕ ਨਹੀਂ ਲੱਗਣ ਦਿੰਦੇ ਹੈਗੇ। ਕਈ ਵਾਰੀ ਪਸ਼ੂ ਗੱਭਣ ਰਹਿਣ 'ਚ ਵੀ ਦਿੱਕਤ ਦਿੰਦਾ ਗਾ, ਪਸ਼ੂ ਗੱਭਣ ਵੀ ਨਹੀਂ ਰਹਿੰਦਾ ਗਾ, ਕਈ ਵਾਰੀ ਪਸ਼ੂ ਹੀਟ 'ਚ ਵੀ ਨਹੀਂ ਆਉਂਦਾ ਗਾ ਜੇ Deworming ਨਾ ਕਰੀ ਹੋਵੇ। ਅਤੇ ਬਾਕੀ ਜੋ ਵੀ ਆਪਾਂ ਖੁਰਾਕ ਪਾਉਂਦੇ ਹਾਂ, ਖੁਰਾਕ ਵੀ ਨਹੀਂ ਲੱਗਦੀ, ਕੀੜੇ ਹੀ ਖਾਈ ਜਾਂਦੇ ਆ। ਬਹੁਤ ਜ਼ਿਆਦਾ ਪ੍ਰੋਬਲਮਾਂ ਪੈਂਦੀਆਂ ਅਤੇ ਪਸ਼ੂ ਲਿੱਸਾ ਹੋ ਜਾਂਦਾ, ਰਾਜੀ ਵੀ ਨਹੀਂ ਹੁੰਦਾ ਗਾ। ਅਤੇ ਹੋਰ ਵੀ ਬਹੁਤ ਜਾਣੀ ਕਿ ਕਾਰਨ ਹੈਗੇ ਪੇਟ ਦੇ ਕੀੜਿਆਂ ਦੇ, ਬਹੁਤ ਜ਼ਿਆਦਾ ਨੁਕਸਾਨ ਹੈਗੇ ਹੋਰ ਵੀ। ਅਤੇ ਇਸ ਲਈ Deworming ਕਰਨੀ ਬਹੁਤ ਜ਼ਰੂਰੀ ਹੈ। ਛੋਟੇ ਬੱਚਿਆਂ ਦੀ ਵੀ ਜ਼ਰੂਰੀ ਹੈਗੀ, ਛੋਟੇ ਬੱਚਿਆਂ ਦੀ ਤਾਂ ਉਦੋਂ ਵੀ ਜ਼ਰੂਰੀ ਹੈਗੀ। ਜਿਵੇਂ ਬੱਚਾ ਜਨਮ ਲੈਂਦਾ ਗਾ, ਦਸਾਂ ਪੰਦਰਾਂ ਦਿਨਾਂ ਬਾਅਦ ਕਰੋ, ਫਿਰ ਪੰਦਰਾਂ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ ਫੇਰ, ਫਿਰ ਮਹੀਨੇ ਬਾਅਦ, ਫਿਰ ਉਸ ਤੋਂ ਬਾਅਦ ਤਿੰਨ ਤਿੰਨ ਮਹੀਨੇ ਬਾਅਦ ਸ਼ੁਰੂ ਕਰ ਦਿਓ। ਦਵਾਈ ਦੇਣੀ ਬਦਲ ਕੇ ਹੈਗੀ ਸਾਰੀ। ਅਤੇ ਇਸ ਤਰ੍ਹਾਂ Deworming ਤੁਸੀਂ ਕਰ ਦਿਆ ਕਰੋ, ਜ਼ਰੂਰੀ ਹੈਗੀ। ਹੁਣ ਸਾਰੇ ਪਸ਼ੂਆਂ ਦਾ ਤੁਹਾਨੂੰ ਆਪਾਂ ਨਹੀਂ ਦਿਖਾਉਂਦੇ ਗੇ ਕਿਉਂਕਿ ਵੀਡੀਓ ਲੰਮੀ ਬਹੁਤ ਬਣ ਜੂਗੀ। ਇੰਨੀ ਕੁ ਤਾਂ ਤੁਹਾਨੂੰ ਆਪਾਂ ਜਾਣਕਾਰੀ ਦੇਣੀ ਸੀ, ਚਲੋ ਇੱਕ ਦੋ ਪਸ਼ੂਆਂ ਦਾ ਤੁਹਾਨੂੰ ਆਪਾਂ ਦਿਖਾਤਾ। ਦੇਣੀ ਆਪਾਂ ਸਾਰਿਆਂ ਨੂੰ ਹੈ, ਬੋਡੀ weight ਦੇ ਹਿਸਾਬ ਨਾਲ ਦੇਣੀ ਹੈ, ਪਰ ਉੱਤੇ ਲਿਖਿਆ ਵਾ ਇਹਦੇ ਗੱਭਣਾਂ ਵਾਲੀ ਅੱਡ ਹੁੰਦੀ ਆ ਅਤੇ ਫੰਡਰਾਂ ਵਾਲੀ ਅੱਡ ਹੁੰਦੀ ਹੈਗੀ।
ਫੰਡਰਾਂ ਵਾਲਿਆਂ ਨੂੰ ਤਾਂ ਫੰਡਰਾਂ ਵਾਲੀ ਵੀ ਲਿਆ ਕੇ ਦੇਣੀ ਆ, ਅਤੇ ਜਿਹੜੀ ਗੱਭਣ ਵਾਲੀ ਹੁੰਦੀ ਆ ਉਹ ਆਪਾਂ ਸਾਰਿਆਂ ਨੂੰ ਦੇ ਸਕਦੇ ਆਂਗੇ, ਫੰਡਰਾਂ ਵਾਲੀ ਸਾਰਿਆਂ ਨੂੰ ਨਹੀਂ ਦੇ ਸਕਦੇ। ਵੈਸੇ ਜੋ ਪ੍ਰੈਗਨੈਂਸੀ ਸੇਫ ਹੁੰਦੀ ਆ ਉਹੀ ਭਾਵੇਂ ਲਿਆ ਕੇ ਇੱਕ ਲੀਟਰ ਸਾਰਿਆਂ ਨੂੰ ਦੇ ਤਾ, ਕਿਉਂਕਿ ਉਹ ਸਾਰਿਆਂ ਲਈ ਵੀ ਸੇਫ ਅਤੇ ਵਧੀਆ ਕੰਮ ਕਰਦੀ ਹੈਗੀ, ਇਹ ਜ਼ਰੂਰੀ ਆ। ਬਾਕੀ ਛੋਟੇ ਬੱਚਿਆਂ ਨੂੰ ਜਿਵੇਂ ਆਪਾਂ Deworming ਕਰਦੇ ਹਾਂ ਤਾਂ ਉਹਨਾਂ ਨੂੰ ਨਾਲ ਭਾਵੇਂ ਲੀਵਰ ਟੌਨਿਕ ਦੇ ਦਿਆ ਕਰੋ, ਕਿਉਂਕਿ ਥੋੜ੍ਹਾ ਘਣਾ ਕਈ ਵਾਰੀ ਲੀਵਰ 'ਤੇ ਅਸਰ ਪੈ ਜਾਂਦਾ ਹੈਗਾ। ਪੰਜ ਸੱਤ ਕੁ ਦਿਨ, ਦਸ ਕੁ ਦਿਨ ਉਹਨੂੰ ਲੀਵਰ ਟੌਨਿਕ ਦੇ ਦਿਆ ਕਰੋ ਵਧੀਆ ਕੰਪਨੀ ਦਾ, ਅਤੇ ਉਹਦੇ ਨਾਲ ਸਾਰੀ ਸੈਟਿੰਗ ਹੋ ਜਾਂਦੀ ਆ। ਅਤੇ Deworming ਜ਼ਰੂਰੀ ਹੈਗੀ, ਅਤੇ ਇਹਦੇ ਨਾਲ ਪਸ਼ੂ ਦੀ ਗਰੋਥ ਵੀ ਸਹੀ ਹੁੰਦੀ ਹੈਗੀ, ਖਾਧਾ ਪੀਤਾ ਵੀ ਲੱਗਦਾ ਹੈਗਾ, ਸਾਰਾ ਕੁਛ ਸਹੀ ਹੋ ਜਾਂਦਾ ਹੈਗਾ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ।